ਮਧੀਏ ਦੀ ਲੱਕੜ ਲੈ ਕੇ ਆਇਆ, ਤੁਹਾਨੂੰ ਪਤਾ ਸਾਗ ਦਾ ਸੀਜ਼ਨ ਆਉਣ ਵਾਲਾ ਤੇ ਇਹਦਾ ਮਧੀਆ ਬਣਾ ਦਿਓ, ਠੀਕ ਹੈ? ਸ਼ੁਰੂ ਕਰੋ ਕੰਮ।
ਖਰਾਬ ਆ ਇਨਸ਼ਾਅੱਲਾ ਆਵੇਗਾ।
ਯਾਰ ਉਸਤਾਦ ਜੀ, ਕਾਰਾਗਰੀ ਵਿਖਾਓ, ਸ਼ੁਰੂ ਕਰੋ, ਸਟੋਰੀ ਰੱਖ ਕੇ ਬਣਾ ਦਿਓ, ਠੀਕ ਹੈ? ਤੁਹਾਨੂੰ ਪਤਾ ਹੈ ਮੂੰਹ ਮੰਗੋ ਮੰਗੇ ਪੈਸੇ ਲੱਭਦੇ ਨੇ, ਸਹੀ ਹੈ ਨਾ?
ਠੀਕ ਹੋ ਗਿਆ। ਠੀਕ ਹੋ ਗਿਆ ਜੀ।
ਹਾਂ, ਸਟੋਰੀ ਰੱਖ ਕੇ ਡਿਜ਼ਾਈਨ ਬਣਾਉਣਾ ਹੈ, ਸਾਗ ਦਾ ਸੀਜ਼ਨ ਆਇਆ ਹੋਇਆ ਤੇ ਮਧੀਆ ਬਣਾਉਣਾ ਹੈ, ਸਹੀ ਹੈ ਨਾ? ਇੱਥੇ ਡੰਡੇ ਤੇ ਡਿਜ਼ਾਈਨ ਪਾਣਾ, ਵਿੱਚ ਕੜਾ ਵੀ ਪਾ ਦੇਣਾ ਤੇ ਨਵਾਂ ਡਿਜ਼ਾਈਨ, ਅੱਗੇ ਵਾਲਾ ਡਿਜ਼ਾਈਨ ਨਹੀਂ, ਨਵਾਂ ਡਿਜ਼ਾਈਨ, ਠੀਕ ਹੈ?
ਠੀਕ ਹੋ ਠੀਕ ਹੋ ਗਿਆ। ਨਵਾਂ ਨਵਾਂ ਡਿਜ਼ਾਈਨ ਆਏਗਾ।
ਕਿੰਨੀ ਦੇਰ 'ਚ ਬਣੇਗਾ ਇਹ ਵੀ ਦੱਸ ਦਿਓ।
ਇਹ ਇਨਸ਼ਾਅੱਲਾ ਚਾਰ ਮਿੰਟ ਲੱਗ।
ਚਾਰ ਮਿੰਟ।
ਹਾਂ।
ਲੋ ਜੀ, ਚਾਰ ਮਿੰਟਾਂ ਦੇ ਵਿੱਚ ਵਿੱਚ ਇਹ ਬਣੇਗਾ ਤੇ ਵੀਡੀਓ ਜਿਹੜੀ ਹੋਏਗੀ ਤਿੰਨਾਂ ਮਿੰਟਾਂ ਦੀ, ਉਹ ਮੈਂ ਆਪਣਾ ਕਮਾਲ ਵਿਖਾ ਦਿਆਂਗਾ, ਟੈਨਸ਼ਨ ਨਹੀਂ ਲੈਣੀ, ਠੀਕ ਹੈ? ਉਸਤਾਦ ਜੀ, ਹੈਵੀ ਡਿਜ਼ਾਈਨ ਪਾਣਾ ਜੇ, ਠੀਕ ਹੈ? ਲੋ ਜੀ ਉਸਤਾਦ ਜੀ, ਇਹ ਡੰਡਾ ਗੋਲ ਹੋ ਰਿਹਾ
ਹਾਂਜੀ, ਡੰਡਾ ਢੋਲ ਹੋ ਰਿਹਾ।
ਤੇ ਇੱਥੇ ਤੇ ਮੈਨੂੰ ਗੰਢ ਲੱਗ ਰਹੀ ਏ ਇਸ ਥਾਂ ਤੇ।
ਹਾਂ, ਮੈਂ ਤੁਹਾਨੂੰ ਦੱਸਿਆ ਸੀ ਖਰਾਬ ਆ।
ਅੱਛਾ, ਸਟੋਰੀ ਰੱਖ ਕੇ ਡਿਜ਼ਾਈਨ ਪਾਣਾ, ਠੀਕ ਹੈ ਨਾ?
ਹਾਂ। ਮੈਂ ਕਹਿੰਦਾ ਧੱਸਾ ਕੱਢ ਦਿਆਂਗੇ ਆਪਾਂ ਇਨਸ਼ਾਅੱਲਾ।
ਠੀਕ ਹੋ ਗਿਆ। ਇਹ ਬੂਰਾ ਸਾਰਾ ਮੇਰੀਆਂ ਅੱਖਾਂ 'ਚ ਪੈ ਰਿਹਾ।
ਉਹਨੇ ਰਾਤ ਨੂੰ ਸੁਰਮਾ ਪਾ ਕੇ ਸੌਂ ਜਾਈਂ।
ਸੁਰਮਾ ਪਾ ਕੇ ਸੋ ਜਾਵਾਂ। ਤੇ ਇਹ ਇਹ ਜਿਹੜਾ ਔਜ਼ਾਰ ਚਲਾ ਰਹੇ ਜੇ, ਇਹਦਾ ਨਾਮ ਕੀ ਏ?
ਇਹਦਾ ਨਾਂ ਨਿਆ।
ਨਿਆ। ਇਹਦੀਆਂ ਨੁਕਰਾਂ ਕਿਵੇਂ ਹੁੰਦੀਆਂ?
ਇਸ ਤਰ੍ਹਾਂ।
ਤਲਵਾਰ ਤਰ੍ਹਾਂ, ਤਾਈਓ ਤੇ ਡਿਜ਼ਾਈਨ ਪੈਂਦਾ ਹੈ ਨਾ।
ਹਾਂ। ਹਾਂ।
ਜਲਦੀ ਕਰੋ ਨਾ, ਸਪੀਡ ਮਾਰੋ, ਟਾਈਮ ਨਹੀਂ ਹੈਗਾ ਇੰਨਾ, ਠੀਕ ਏ? ਸਪੀਡ ਮਾਰੋ। ਇਹ ਅੱਜ ਤੁਹਾਡੀ ਸਪੀਡ ਵੇਖਣੀ ਏ। ਇਹ ਕੀ ਮਧੀਆ ਬਣਨ ਲੱਗਾ ਥੱਲੋਂ?
ਹਾਂ, ਵਧੀਆ।
ਅੱਛਾ, ਇਹ ਇਹ ਗੋਲ ਹੋ ਗਿਆ, ਇਹਦੇ ਨਾਲ ਸਾਗ ਬਰੀਕ ਹੋਣਾ ਹੈ ਨਾ ਉਸਤਾਦ ਜੀ?
ਬਰੀਕ ਹੋਣਾ।
ਠੀਕ ਹੋ ਗਿਆ। ਚੱਪਣ ਸੋਹਣਾ ਜਿਹਾ ਰੱਖ ਕੇ ਬਣਾਉਣਾ ਜੇ।
ਇਹ ਨਵਾਂ ਡਿਜ਼ਾਈਨ ਅਸੀਂ ਕੱਢਿਆ ਵਾ।
ਇਹ ਨਵਾਂ ਡਿਜ਼ਾਈਨ ਆ?
ਹਾਂਜੀ, ਨਵਾਂ ਡਿਜ਼ਾਈਨ।
ਅੱਛਾ, ਇਹਨੇ ਐਵੇਂ ਰਹਿਣਾ ਵਾ?
ਏਦਾਂ ਰਹਿਣਾ ਜੀ ਇਹਨੇ।
ਠੀਕ ਹੋ ਗਿਆ। ਇਹ ਨਵਾਂ ਡਿਜ਼ਾਈਨ ਹੈ ਗਾਇਜ਼, ਇਹਨੇ ਐਵੇਂ ਹੀ ਰਹਿਣਾ ਹੈ ਉੱਤੋਂ ਵੀ। ਉਹ ਇਹ ਉੱਤੋਂ ਵੀ ਸਾਗ ਬਰੀਕ ਕਰੇਗਾ ਨਾ।
ਮੈਂ ਕਹਿੰਦਾ ਇਨਸ਼ਾਅੱਲਾ ਧੱਸਾ ਕੱਢ ਦੇਗੇ।
ਅੱਛਾ, ਇੱਥੇ ਵੀ ਡਿਜ਼ਾਈਨ ਪਾਓ ਨਾ ਹੈਵੀ ਜਿਹਾ।
ਇੱਥੇ ਵੀ ਡਿਜ਼ਾਈਨ ਪਾਵਾਂਗੇ।
ਅੱਛਾ, ਇਹ ਸਫਾਈ ਲੱਗ ਰਹੀ ਏ।
ਇਹ ਸਫਾਈ ਲੱਗ ਰਹੀ ਆ ਜੀ।
ਠੀਕ ਹੋ ਗਿਆ। ਹੁਣ ਇਸ ਥਾਂ ਤੇ ਡਿਜ਼ਾਈਨ ਪਾ ਦਿਓ ਟੋਰੀ ਜਾ।
ਇਹ ਆਹ ਜੀ ਡਿਜ਼ਾਈਨ ਸ਼ੁਰੂ ਹੋਣ ਲੱਗਾ ਜੀ।
ਅੱਛਾ, ਇਹ ਕੀ ਕਰਦੇ ਪਏ ਜੀ?
ਇਹ ਅੱਗੇ ਕਰਦਾ ਪਿਆ ਸਬਲ।
ਇਹ ਸੱਬਲ ਨੂੰ ਅੱਗੇ ਕਿਉਂ ਕੀਤਾ?
ਮੈਂ ਦੂਰ ਹੋ ਜਾਣਾ, ਫਿਰ ਡਿਜ਼ਾਈਨ ਸਹੀ ਨਹੀਂ ਪੈਂਦਾ।
ਅੱਛਾ, ਡਿਜ਼ਾਈਨ ਨਹੀਂ ਸਹੀ ਪੈਂਦਾ। ਠੀਕ ਹੋ ਗਿਆ। ਇਹ ਇਹ ਕੀ ਹੈ? ਗੇਂਦ ਬਣ ਗਈ ਏ।
ਹਾਂਜੀ, ਗੇਂਦ।
ਇਹ ਗਲਤ ਵੱਜ ਗਈ ਏ, ਐਵੇਂ ਹੀ ਹੈ ਨਾ?
ਹਾਂਜੀ, ਹਾਂ,
ਠੀਕ ਹੋ ਗਿਆ। ਤੇ ਗੇਂਦ ਦੇ ਉੱਤੇ ਝਰੀ ਮਾਰੋਗੇ?
ਮਾਰਾਂਗੇ।
ਇਹ ਕੀ ਬਣਿਆ?
ਇਹ ਪੱਥਰ।
ਪੱਥਰ ਬਣ ਗਿਆ। ਠੀਕ ਹੋ ਗਿਆ। ਅੱਗੇ ਕੀ ਬਣੇਗਾ?
ਅੱਗੇ ਚਿੜੀ।
ਚਿੜੀ?
ਹਾਂ,
ਕਿਹੜੀ ਚਿੜੀ ਬਣਨੀ ਹੈ?
ਉਡਣ ਵਾਲੀ।
ਉੱਡਣ ਵਾਲੀ।
ਇਹ ਤੇ ਚਿੜੀ ਤੇ ਨਹੀਂ ਲੱਗ ਰਹੀ ਮੈਨੂੰ, ਤੇ ਰਿੰਗ ਲੱਗ ਰਿਹਾ। ਕਿਉਂ ਉਸਤਾਦ ਜੀ?
ਇਹ ਤਿੱਤਰ ਪਾ ਰਿਆਂ ਵਿੱਚ।
ਤਿੱਤਰ ਇਹ ਕੀ ਕਹਿ ਰਹੇ ਜੇ ਉਸਤਾਦ ਜੀ?
ਹਾਂ,
ਨਵਾਂ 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 ਡਿਜ਼ਾਈਨ ਕਹਿ ਰਹੇ ਜੀ। ਇਹ ਤੇ ਜਾਨਵਰਾਂ ਦੇ ਨਾਮ ਲੈ ਰਹੇ ਜੇ।
ਇਹ ਅੱਲਾ ਦੇ ਬੰਦੇ ਜਦੋਂ ਬਣਨਾ ਇਹਨੇ ਜਾਨਵਰ ਹੀ ਬਣ ਜਾਣਾ, ਵੇਖੀ ਜਾਈਂ ਤੂੰ।
ਅੱਛਾ ਜੀ, ਠੀਕ ਹੋ ਗਿਆ।
ਲੈ, ਇਹਨੇ ਸਾਲ ਦੇ ਇਨਸ਼ਾਅੱਲਾ ਘੋਟਣਾ ਧੱਕਾ ਨਾ ਨਹੀਂ ਟੁੱਟਦਾ ਜੀ ਇਹ।
ਇਹ ਟੁੱਟੇਗਾ ਤੇ ਨਹੀਂ? ਅੱਛਾ, ਇਹ ਤੇ ਇਹ ਤੇ ਮੈਂ ਫੜ ਲਿਆ ਸੀ ਹੈ ਉਸਤਾਦ ਜੀ, ਇਹ ਤੇ ਮੈਂ ਫੜ ਲਿਆ ਸੀ।
ਹੈਂ,
ਇਹ ਉਹ ਰੁਕ ਰੁਕ ਜਾਂਦਾ ਜੇ।
ਓਏ ਹੋਏ, ਇਹ ਕਰੰਟ ਵੀ ਮਾਰ ਦਿੰਦਾ ਈ ਉਹ।
ਅੱਛਾ, ਆ ਹੁਣ ਕਰੰਟ ਪਿਆ।
ਇਹ ਕਰੰਟ ਪਿਆ ਵਾ ਤਜੇ ਲੈ ਭੱਜਿਆ ਮੇਰਾ।
ਆ ਕੀ ਮਸ਼ੀਨ ਸ਼ਾਰਟ ਏ?
ਹਾਂ, ਨਹੀਂ ਨਹੀਂ, ਆਹ ਤਿੱਤਰ ਕਰੰਟ ਮਾਰਦਾ ਆ ਜਿਹੜਾ ਆ।
ਹਾਂ, ਕਿਹੜਾ ਤਿੱਤਰ ਕਰੰਟ ਮਾਰਦਾ? ਚਲੋ ਚਲੋ ਉਸਤਾਦ ਜੀ, ਵੀਡੀਓ ਬਹੁਤ ਲੰਬੀ ਹੋ ਰਹੀ ਏ। ਉਸਤਾਦ ਜੀ, ਇੱਕ ਹੋਰ ਪਾਤਾ ਜੇ ਕੜਾ।
ਇੱਕ ਹੋਰ ਪਾਤਾ ਜੀ, ਮੈਂ ਕਿਹਾ ਆਪਣੇ ਭੈਣਾਂ ਭਰਾਵਾਂ ਵਾਸਤੇ ਖੂਬਸੂਰਤੀ ਲਿਆ ਦੇਵਾਂ।
ਨਹੀਂ, ਇਹਦਾ ਨਾਂ ਕਬੂਤਰ ਰੱਖ ਦਿੰਨੇ ਆ।
ਹਾਂਜੀ, ਇਹਦਾ ਨਾਂ ਕਬੂਤਰ,
ਠੀਕ ਹੋ ਗਿਆ। ਇੱਕ ਚਿੜੀ ਏ ਤੇ ਦੂਸਰਾ ਤਿੱਤਰ ਏ ਤੇ ਆ ਕਬੂਤਰ ਏ।
ਤਿੱਤਰ, ਕਬੂਤਰ।
ਬਸ ਕਰੋ ਉਸਤਾਦ ਜੀ, ਟਾਈਮ ਬਹੁਤਾ ਹੋ ਗਿਆ। ਮੈਂ ਕਹਿੰਦਾ ਤੁਸੀਂ ਤੇ ਹੈਵੀ ਤੇ ਹੈਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਮੈਂ ਕਿਹਾ ਯਾਰ ਆਪਣੇ ਭੈਣਾਂ ਭਰਾਵਾਂ ਵਾਸਤੇ ਜਿਹੜਾ ਸੋਹਣਾ ਜਿਹਾ ਨਕਸ਼ਾ ਕਰ ਦਈਏ, ਸਾਗ ਦਾ ਮੌਸਮ ਆ ਗਿਆ।
ਠੀਕ ਹੋ ਗਿਆ।
ਹਾਂ,
ਇਹ ਝਰੀਆਂ ਮਾਰਤੀਆਂ, ਝਰੀਆਂ ਵੀ ਸੋਹਣੀਆਂ ਲੱਗ ਰਹੀਆਂ ਹੈ।
ਝਰੀਆਂ ਮਾਰਤੀਆਂ ਜੀ ਆਪਾਂ। ਮੈਂ ਕਹਿੰਦਾ ਕਿ ਆਪਾਂ
ਸਫਾਈ ਲਾ ਦਿਓ ਹੁਣ। ਗਾਇਜ਼, ਸਫਾਈ ਲੱਗ ਚੁੱਕੀ ਹੈ ਤੇ ਇਹ ਇੱਧਰ ਵੀ ਨਵਾਂ ਡਿਜ਼ਾਈਨ ਆ।
ਇੱਧਰ ਵੀ ਨਵਾਂ ਡਿਜ਼ਾਈਨ ਪਾਇਆ, ਇੱਧਰ ਵੀ ਨਵਾਂ ਡਿਜ਼ਾਈਨ ਪਾਇਆ।
ਅੱਛਾ,
ਸਾਗ ਦਾ ਮੌਸਮ ਆ ਗਿਆ ਉਹਦੇ ਵਾਸਤੇ।
ਠੀਕ ਹੋ ਗਿਆ। ਤੇ ਗਾਇਜ਼, ਇਹਨੂੰ ਬਣਵਾਉਣ ਵਾਸਤੇ ਤੁਸੀਂ ਜ਼ੀਰੋ ਤਿੰਨ ਸੌ ਵੀਹ ਡਬਲ ਜ਼ੀਰੋ ਬਾਨਵੇਂ ਦੋ ਸੌ ਸੈਂਤੀ ਇਹ WhatsApp ਦਾ ਨੰਬਰ ਹੈ, ਰਾਬਤਾ ਕਰ ਲਓ। ਤੇ ਉਸਤਾਦ ਨਾਲ ਰਾਬਤਾ ਕਰਨਾ ਹੈ ਤੇ ਜ਼ੀਰੋ ਤਿੰਨ ਸੌ ਉਨੱਤੀ ਤਿਹੱਤਰ ਇਕਵੰਜਾ ਦੋ ਸੌ ਸਤੱਤਰ ਇਹੀ ਨੰਬਰ ਹੈ ਨਾ ਉਸਤਾਦ ਜੀ?
ਮੈਂ ਹਾਂਜੀ, ਚਲੋ ਜੀ, ਨੰਬਰ ਦੱਸਾਂਗੇ ਮੈਂ।
ਗਾਇਜ਼, ਚੈੱਕ ਕਰੋ, ਨਵਾਂ ਡਿਜ਼ਾਈਨ ਬਣਾਇਆ। ਉਸਤਾਦ ਜੀ, ਨੰਬਰ ਦੱਸ ਦਿਓ ਛੇ ਛੇ ਦੀ।
ਜ਼ੀਰੋ ਤਿੰਨ ਸੌ ਉਨੱਤੀ ਤਿਹੱਤਰ ਇਕਵੰਜਾ ਦੋ ਸੌ ਸਤੱਤਰ।
ਓਕੇ ਕਰੋ। ਹੈਵੀ ਡਿਜ਼ਾਈਨ ਬਣਦਾ, ਤੁਸੀਂ ਲੈਣਾ ਹੈ ਆ ਜਾਓ। ਸਹੀ ਹੈ ਨਾ? ਕਿਉਂ ਉਸਤਾਦ ਜੀ?
ਓਕੇ
ਐਦਾਂ ਜ਼ਿੱਦਬਾਜ਼ੀ ਨਾ ਕਰਿਆ ਕਰੋ, ਜਿੱਦਾਂ ਵੀਡੀਓ ਬਣਦੀ ਉਦਾਂ ਬਣਨ ਦਿਆ ਕਰੋ।
ਉਦਾਂ ਕੀ ਬਣਨ ਦੇ ਫੁੱਦੀ ਦਾ WhatsApp ਉਹਨੂੰ ਦੇ ਤੇ ਇਸ ਵੇਲੇ WhatsApp order ਉਹਨੂੰ ਆਉਣਾ ਵਾ ਕਿ ਤੈਨੂੰ ਆਰਡਰ ਆਉਣਾ?
ਯਾਰ, ਨੰਬਰ ਆਪਾਂ ਹਰ ਵੀਡੀਓ 'ਚ ਦੱਸਦੇ, ਤੈਨੂੰ ਪਤਾ ਹਰ ਵੀਡੀਓ ਦੇ ਹਰ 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 ਨੰਬਰ।
ਤੇ ਉਹਦਾ ਹੀ WhatsApp number ਹੀ ਦੱਸਿਆ ਵਾ,
ਤੂੰ ਡਬਲ ਜ਼ੀਰੋ ਦਾ ਆਰਡਰ ਦੱਸਣ ਦੇ।
ਤੇ ਉਹਦਾ ਵੀ ਦੱਸਿਆ ਜੇ ਤੁਹਾਨੂੰ ਵਿਖਾਵਾਂ ਵੀਡੀਓ।
ਉਹ ਨੰਬਰ ਫੋਨ ਨੰਬਰ ਦੱਸਿਆ।